ਵਗੈਰਾ, ਐਦਾਂ ਦੀਆਂ ਖੇਡਾਂ ਵੀ ਸਾਨੂੰ ਖੇਡਣੀਆਂ ਚਾਹੀਦੀਆਂ ਨੇ, ਬਾਸਕਟਬਾਲ ਵਗੈਰਾ।
ਦੇਖੋ, ਭਾਰਤ ਦੇ ਵਿੱਚ ਅਨੇਕਾਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਸਾਨੂੰ ਹਰ ਇੱਕ ਦੀ ਰਿਸਪੈਕਟ ਜ਼ਰੂਰੀ ਆ। ਪਰ ਦੇਖੋ, ਪੰਜਾਬ ਦੇ ਵਿੱਚ ਜਿਹੜੀ ਮਾਂ ਬੋਲੀ ਆ, ਉਹਨੂੰ ਪ੍ਰਮੋਟ ਕਰਨ ਲਈ ਬੱਚਿਆਂ ਨੂੰ ਕਿਸ ਤਰ੍ਹਾਂ ਇਹ ਜਾਗਰੂਕ ਤੇ ਉਤਸ਼ਾਹਿਤ ਕੀਤਾ ਜਾ ਸਕੇ?
ਰਣਦੇਓ ਜੀ, ਇੱਕ ਇਹ ਸਭ ਤੋਂ ਵੱਡਾ ਸਵਾਲ ਆ ਸਾਡੇ ਪੰਜਾਬ ਲਈ ਇਸ ਟਾਈਮ ਵੀ ਅਸੀਂ ਆਪਣੀ ਲੈਂਗੁਏਜ ਨੂੰ ਛੱਡਦੇ ਜਾ ਰਹੇ ਹਾਂ, ਜੋ ਕਿ ਸਾਡੀ ਭਾਸ਼ਾ ਆ ਪੰਜਾਬੀ, ਸਾਨੂੰ ਇਹਨੂੰ ਬੋਲਣ 'ਚ ਸ਼ਰਮ ਆਉਂਦੀ ਆ। ਮੈਂ ਕਈ ਲੇਡੀਜ਼ ਦੇਖੀਆਂ ਨੇ, ਸ਼ਾਪ ਤੇ ਜਾਣਗੀਆਂ, ਉਹ ਹਿੰਦੀ ਯੂਜ਼ ਕਰਦੀਆਂ ਨੇ। ਉਹ ਕਹਿਣਗੀਆਂ, "ਭਈਆ, ਇਹ ਕਿਤਨੇ ਕਾ ਹੈ, ਉਹ ਕਿਤਨੇ ਕਾ ਹੈ?" ਉਹ ਜਦੋਂ ਅਸੀਂ ਪੰਜਾਬ 'ਚ ਰਹਿੰਦੇ ਹਾਂ, ਜਦੋਂ ਸਾਨੂੰ ਸਾਡੀ ਬੋਲੀ ਬੋਲਦਿਆਂ ਹੀ ਸ਼ਰਮ ਆਉਣ ਲੱਗ ਗਈ, ਤਾਂ ਫਿਰ ਅਸੀਂ ਕਾਹਦੇ ਪੰਜਾਬੀ ਹਾਂ? ਅਸੀਂ ਇੱਕ ਜੇ ਇੰਗਲਿਸ਼ ਇੱਕ ਲੈਂਗੁਏਜ ਆ, ਨਾਟ ਤੁਹਾਡੀ ਲੈਂਗੁਏਜ ਆ, ਨਾ ਕਿ ਤੁਹਾਡੇ ਐਜੂਕੇਸ਼ਨ ਜਾਂ ਐਜੂਕੇਟਡ ਹੋਣ ਦਾ ਪ੍ਰੂਫ ਆ, ਠੀਕ ਹੈ? ਸਿਰਫ ਤੁਸੀਂ ਕਦੇ ਵੀ ਆਪਣੀ ਪੰਜਾਬੀ ਨੂੰ ਬੋਲਦੇ ਸ਼ਰਮ ਮਹਿਸੂਸ ਨਹੀਂ ਕਰਨੀ, ਜ਼ਿਆਦਾ ਤੋਂ ਜ਼ਿਆਦਾ ਪੰਜਾਬੀ ਨੂੰ ਪ੍ਰਮੋਟ ਕਰਨਾ ਹੈ। ਮੈਂ ਤੁਹਾਨੂੰ ਦੱਸਦੀ ਹਾਂ ਕਿ ਸਾਡੇ ਖੁਦ ਦੇ ਬੱਚੇ, ਇੱਕ ਦਿਨ ਮੈਂ ਪ੍ਰੋਟੈਸਟ ਤੇ ਗਈ ਹੋਈ ਸੀ, ਮੇਰੀ ਭਤੀਜੀ ਕਹਿੰਦੀ ਵੀ ਬੂਆ, ਆਪਾਂ ਸਾਰਿਆਂ ਨੇ ਲੰਚ ਕਰਨਾ, ਜਲਦੀ ਆ ਜਿਓ। ਤਾਂ ਮੈਂ ਉਦਾਂ ਹੀ ਆਪਣੇ ਜਿਹੜੇ ਮੇਰੇ ਸਾਦੇ ਕੱਪੜੇ ਸੀਗੇ, ਤਾਂ ਮੈਂ ਓਕਣੀ ਸਿਰ ਤੇ ਚੁੰਨੀ ਲੈ ਕੇ, ਕਿਸਾਨੀ ਵਾਲੀ ਚੁੰਨੀ ਲਈ ਹੋਈ ਸੀ ਤੇ ਉਦਾਂ ਹੀ ਮੈਂ ਚਲੀ ਗਈ। ਤਾਂ ਜਦੋਂ ਮੈਂ ਰੈਸਟੋਰੈਂਟ 'ਚ ਗਈ, ਪਹਿਲਾਂ ਤਾਂ ਸਾਰੇ ਰੈਸਟੋਰੈਂਟ ਨੇ ਮੇਰੇ ਵੱਲ ਐਦਾਂ ਦੇਖਿਆ ਵੀ ਪਤਾ ਨਹੀਂ ਕੋਈ ਅਜੀਬ ਬੰਦਾ ਅੰਦਰ ਆ ਗਿਆ ਹੁੰਦਾ ਆ। ਉਸ ਤੋਂ ਬਾਅਦ ਵੇਟਰ ਆਇਆ, ਉਹ ਮਤਲਬ ਸਰਦਾਰ ਮੁੰਡਾ ਬਿਲਕੁਲ, ਹੈ ਨਾ, ਉਹਦੇ ਮੂੰਹ ਦੇ ਵਿੱਚੋਂ ਮੈਨੂੰ ਪੰਜਾਬੀ ਦਾ ਇੱਕ ਸ਼ਬਦ ਨਹੀਂ ਸੁਣਨ ਨੂੰ ਮਿਲਿਆ, ਹਿੰਦੀ ਔਰ ਇੰਗਲਿਸ਼ ਲੈਂਗੁਏਜ ਦੇ ਵਿੱਚ ਉਹ ਗੱਲ ਕਰ ਰਿਹਾ ਸੀ। ਤਾਂ ਮੈਂ ਉਹਨੂੰ ਪੁੱਛਿਆ, "You know Punjabi?" ਉਹ ਕਹਿੰਦਾ, "Yes ma'am." ਮੈਂ ਕਿਹਾ, "ਫਿਰ ਆਪਾਂ ਪੰਜਾਬੀ 'ਚ ਗੱਲ ਕਰਦੇ ਹਾਂ।" ਤਾਂ ਮੈਂ ਉਹਨੂੰ ਪੰਜਾਬੀ 'ਚ ਆਰਡਰ ਕੀਤਾ। ਸੋ ਉਸ ਤੋਂ ਬਾਅਦ ਪਰ ਮੇਰੀ ਭਤੀਜੀ ਨੇ ਘਰ ਆ ਕੇ ਮੇਰੇ ਨਾਲ ਇਸ ਚੀਜ਼ ਦੀ ਨਾਰਾਜ਼ਗੀ ਕੀਤੀ ਕਿ ਬੂਆ, ਤੁਸੀਂ ਨਾ ਤਾਂ ਚੇਂਜ ਕਰਕੇ ਆਏ ਤੇ ਤੁਸੀਂ ਉੱਥੇ ਪੰਜਾਬੀ 'ਚ ਗੱਲ ਕਰ ਰਹੇ ਸੀ, ਤੁਸੀਂ ਕਿਉਂ ਕੀਤੀ? ਤਾਂ ਅਸੀਂ ਆਪਣੇ ਬੱਚਿਆਂ ਨੂੰ ਕੀ ਸਿਖਾ ਰਹੇ ਹਾਂ? ਫਿਰ ਮੈਂ ਉਹਨਾਂ ਨੂੰ ਸਮਝਾਇਆ, ਬੇਟਾ, ਕਿ ਪੰਜਾਬੀ